ਸੱਜਣੋ, ਸਾਰਿਆਂ ਤੋਂ ਪਹਿਲਾਂ ਸਾਰੀ ਫੇਸਬੁੱਕ ਫੈਮਿਲੀ ਨੂੰ, ਵੀਰ ਭਾਈਆਂ ਨੂੰ, ਚਾਚੇ ਤਾਇਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਕੋਠੀ ਦਾ ਬਾਈ ਤੁਹਾਨੂੰ ਆਪਾਂ ਅੱਜ ਰਿਵਿਊ ਦਿਖਾ ਰਹੇ ਹਾਂ, ਇਹ ਮੇਰੇ ਕਿਸੇ ਖਾਸ ਯਾਰ ਦੋਸਤ ਦੀ, ਭਰਾਵਾਂ ਵਰਗੇ ਦੋਸਤ ਦੀ ਕੋਠੀ ਦਾ ਆਪਾਂ ਰਿਵਿਊ ਦਿਖਾ ਰਹੇ ਹਾਂ ਬਾਈ। ਇਸ ਮੇਰੇ ਭਰਾ ਨੇ ਹਨਾ, ਵੱਡੇ ਭਾਈ ਨੇ ਘੱਟ ਤੋਂ ਘੱਟ ਨਾ ਵਾਲਾ ਤਾਂ ਬਾਈ ਮੈਨੂੰ ਨੌ ਦਸ ਕੋਠੀਆਂ ਦਾ ਕੰਮ ਇਹ ਕਰਵਾ ਚੁੱਕਿਆ, ਤਿੰਨ ਆਪਦੀਆਂ ਤੇ ਪੰਜ ਛੇ ਕੋਠੀਆਂ ਆਪਣੇ ਦੋਸਤਾਂ ਦੀਆਂ ਦੀ ਜ਼ਿੰਮੇਵਾਰੀ ਲੈ ਕੇ ਵੀ ਭਾਈ ਮੇਰੀ ਜ਼ਿੰਮੇਵਾਰੀ ਹੈ ਨਾ, ਕੰਮ ਤੁਹਾਡੇ ਆਪਣਾ ਵੀਰ ਗੁਰਪ੍ਰੀਤ ਕਰੂਗਾ। ਬਹੁਤ ਵੱਡੀ ਗੱਲ ਹੁੰਦੀ ਹੈ ਬਾਈ ਨਾ, ਕਿਸੇ ਨੂੰ ਕੰਮ ਦਵਾਉਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਇਸ ਭਰਾ ਇਹ ਭਰਾ ਮੈਨੂੰ ਛੇ ਸੱਤ ਕੋਠੀਆਂ ਦਾ ਕੰਮ ਹੋਰ ਵੀ ਦਵਾ ਚੁੱਕਿਆ ਹੈਗਾ। ਤੁਹਾਨੂੰ ਦੱਸਦੇ ਹਾਂ ਬਾਈ ਨਾ, ਮੈਂ ਕੰਮ ਛੱਡ ਚੁੱਕਿਆ ਸੀਗਾ, ਕੋਈ ਹੋਰ ਕੰਮ ਕਾਰਾ ਵੀ ਕਾਰਾਗਰੀ ਸ਼ੁਰੂ ਕਰ ਲਈ ਸੀਗੀ। ਇਸ ਬਾਈ ਨੂੰ ਜਦੋਂ ਮੈਂ ਦੁਬਾਰੇ ਚਾਲੂ ਕਰਨਾ ਸੀ, ਇੱਕ ਵਾਰ ਕਿਹਾ ਸੀ, ਮੈਂ ਕਿਹਾ ਬਾਈ ਆਪਾਂ ਕੰਮ ਚਲਾ ਲਈਏ, ਬਾਈ ਆਪਾਂ ਨੇ ਕੋਠੀ ਪਾਉਣੀ ਹੋਈ ਤਾਂ ਆਪਾਂ ਨੂੰ ਦੱਸਿਓ। ਤਾਂ ਬਾਈ ਕਹਿੰਦਾ ਵੀ ਹੁਣੇ ਆ ਜਾਓ। ਦਸ ਕੁ ਦਿਨਾਂ ਦੇ ਵਿੱਚ ਬਾਈ ਮੰਨ ਲਓ ਇਹਨੇ ਘਰ ਢਵਾ ਕੇ ਆਪਾਂ ਤੋਂ ਕੋਠੀ ਪਾਉਣੀ ਸਟਾਰਟ ਕਰਤੀ ਸੀ। ਜੇ ਆਪਾਂ ਬਾਈ ਗਾਰਡਨ ਦੀ ਗੱਲ ਕਰੀਏ ਨਾ, ਤਾਂ ਬਾਈ ਨੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ, ਬਾਈ ਫੁੱਟ ਚੌੜੀ ਜਗ੍ਹਾ ਦੇ ਵਿੱਚ ਹਨਾ, ਹਰ ਇੱਕ ਪ੍ਰਕਾਰ ਦਾ ਫਲਦਾਰ ਬੂਝਾ ਲਾਇਆ ਹੋਇਆ ਹੈਗਾ। ਸ਼ੋਅ ਵਾਸਤੇ ਵੀ ਤਿੰਨ ਚਾਰ ਬੂਝੇ ਲੱਗੇ ਹੋਏ ਆ ਬਾਈ ਨਾ, ਬੜੇ ਸ਼ੌਕੀਨ ਜੇ, ਬੜੇ ਥੋੜ੍ਹੇ ਥਾਂ 'ਚ ਐਡੀ ਸੋਹਣੀ ਐਡਜਸਟਮੈਂਟ ਕਰੀ ਹੋਈ ਹੈ ਨਾ, ਬਹੁਤ ਵਧੀਆ ਬਾਕਮਾਲ ਮੰਨ ਲਓ ਕਰੀ ਹੋਈ ਆ। ਜਿਹੜੇ ਹੁਣ ਬਈ ਆਪਾਂ ਆਹ ਕੋਈ ਦਰਖਤ ਦਾ ਪੇੜਾ ਨਹੀਂ ਹੈਗਾ ਜਿਹੜਾ ਤੁਹਾਨੂੰ ਦਿਖ ਰਿਹਾ ਹੈਗਾ, ਇਹ ਕੋਈ ਨਿੰਮ ਨਹੀਂ ਸੀਗਾ ਵੀ ਇੱਥੋਂ ਵੱਢਤਾ, ਕੋਈ ਕਿੱਕਰ ਨਹੀਂ ਸੀਗੀ ਵੀ ਆਪਾਂ ਵੱਢਤੀ ਇੱਥੋਂ। ਇਹ ਬਈ ਤੁਹਾਡੇ ਆਪਣੇ ਵੀਰ Gurpreet gudrana ਵੱਲੋਂ ਨਾ ਬਜਰੀ ਦਾ ਬਣਾਇਆ ਗਿਆ ਹੈਗਾ। ਆਪਾਂ ਨੂੰ ਸ਼ੌਂਕ ਆ ਬਾਈ, ਮੈਂ ਹੋਰ ਵੀ ਇਹੋ ਜਿਹੀਆਂ ਚੀਜ਼ਾਂ ਬਹੁਤ ਬਣਾਈਆਂ ਹੋਈਆਂ, ਉਹਦੇ ਵਾਸਤੇ ਤੁਸੀਂ ਜੁੜੇ ਰਹੋ, ਤੁਹਾਨੂੰ ਹੋਰ ਦਿਖਾਵਾਂਗੇ। ਜੇ ਬਾਈ ਹੈ ਨਾ ਬਾਈ ਗੁਰਪ੍ਰੀਤ ਦੇ ਆਪਾਂ ਨਾ ਏਰੀਏ ਦੀ ਗੱਲ ਕਰੀਏ ਤਾਂ ਇਕੱਤੀ ਸੌ ਸਕੁਅਰ ਫੁੱਟ ਸਾਰਾ ਏਰੀਆ ਬਣਿਆ ਸੀਗਾ ਮੇਰਾ, ਤੇ ਵਿੱਚੋਂ ਜੇ ਆਪਾਂ ਦੁਬਾਰੇ ਕਮਰਿਆਂ ਦੇ ਸਾਈਜ਼ ਦੀ ਗੱਲ ਕਰੀਏ ਤਾਂ ਬਾਈ ਏਰੀਆ ਥੋੜ੍ਹਾ ਜਿਹਾ ਘੱਟ ਜਾਂਦਾ। ਆਹ ਜੋੜੀਆਂ ਦੇਖ ਸਕਦੇ ਹੋ ਬਾਈ ਤੁਸੀਂ, ਬੜੀਆਂ ਬਾਕਮਾਲ ਲਾਈਆਂ ਕਾਰੀਗਰਾਂ ਨੇ। ਇਹਦਾ ਜਿਹੜਾ ਜੋੜੀਆਂ 'ਤੇ ਰੁਪਈਏ ਲੱਗੇ ਸੀ ਬਾਈ ਆਪਣਾ ਇੱਕ ਲੱਖ ਰੁਪਈਆ ਲੱਗਿਆ ਸੀਗਾ ਉੱਕਮ ਪੁੱਕਾ। ਜਿਹੜਾ ਉਹ ਤੋਂ ਬਾਅਦ ਕੁੰਡਾ ਕਬਜ਼ਾ ਸੀਗਾ, ਉਹਦੇ ਪੈਸੇ ਲੱਗੇ ਸੀਗੇ। ਨਹੀਂ ਸਾਰਾ ਲੇਬਰ ਵਿੱਚ ਬਾਈ ਜਾਲੀਆਂ ਜੂਲੀਆਂ ਸਭ ਲਾ ਕੇ ਕੰਪਲੀਟ ਕਰ ਗਏ ਸੀ। ਜੇ ਆਪਾਂ ਡਰਾਇੰਗ ਰੂਮ ਦੀ ਗੱਲ ਕਰੀਏ ਬਾਈ ਨਾ, ਜਿਹੜਾ ਆਹ ਸ਼ੀਸ਼ਾ ਗਾ, ਇਹ 'ਤੇ ਅਠਾਰਾਂ ਕੁ ਹਜ਼ਾਰ ਰੁਪਏ ਲੱਗਿਆ ਸੀ ਆਪਣਾ ਉਸ ਟਾਈਮ 'ਤੇ। ਬੜੀ ਭਕਾਈ ਭਕੂਈ ਜੀ ਕਰ ਕੁਰ ਕੇ ਫੇਰ ਬਣਾਉਂਦੇ ਹੁੰਦੇ ਸੀਗੇ। ਤੇ ਜਿਹੜੇ ਬਾਈ ਆਹ ਸੋਫੇ ਵਗੈਰਾ ਪਏ ਆ ਹਨਾ ਵਿੱਚ, ਇਹ ਵੀ ਤੁਹਾਡੇ ਆਪਣੇ ਵੀਰ Gurpreet gudrana ਵੱਲੋਂ ਸਾਰੇ ਪ੍ਰੋਵਾਈਡ ਕਰਾਏ ਗਏ ਹਨਾ। ਬਾਈ ਮਾਣ ਕਰਦਾ ਆਪਣੇ 'ਤੇ ਹਰ ਇੱਕ ਚੀਜ਼ ਵਾਸਤੇ ਵੀ ਆਪਾਂ ਨਾਲ ਹੁੰਦੇ ਹਾਂ ਜਦੋਂ ਕੋਈ ਚੀਜ਼ ਖਰੀਦਣੀ ਹੁੰਦੀ ਆ, ਕੁਛ ਬਣਾਉਣਾ ਹੁੰਦਾ ਨਵਾਂ। ਸੱਜਣੋ ਦੱਸਿਓ ਕਮੈਂਟ ਕਰਕੇ ਵੀ ਸੋਫੇ 'ਤੇ ਆ ਗੇਟ ਦਾ ਤੁਹਾਨੂੰ ਰੇਟ ਕਿਵੇਂ ਲੱਗਿਆ ਹਨਾ। ਆਹ ਡਰਾਇੰਗ ਰੂਮ ਆ ਗਿਆ ਬਾਈ, ਨਾਲ ਇਹਦੇ ਬੈੱਡਰੂਮ ਆ ਗਿਆ, ਇੱਕ ਬੈੱਡਰੂਮ ਇੱਧਰ ਆ ਗਿਆ।
ਬੜੀ ਖੁੱਲੀ ਹੈ ਨਾ, ਮੰਨ ਲਓ ਲੋਬੀ ਲਾਬੀ ਬਹੁਤ ਚੰਗੀ ਬਣੀ ਹੋਈ ਆ। ਤੇ ਜੇ ਬਾਈ ਆਪਾਂ ਹਨਾ ਆਹ ਵਾਸ਼ ਬੇਸਿਨ ਦੀ ਗੱਲ ਕਰੀਏ ਤਾਂ ਇਹ ਸਾਰਾ ਰੈਡੀਮੇਡ ਲੱਗਿਆ ਹੋਇਆ ਹੈਗਾ, ਯਾਨੀ ਕਿ ਜਿਹੜਾ ਰੈਡੀਮੇਡ ਬਣਿਆ ਬਣਾਇਆ ਆਪਾਂ ਨੂੰ ਮਿਲਦਾ ਹੁੰਦਾ ਹੈਗਾ। ਜੇ ਬਾਈ ਆਪਾਂ ਹੁਣ ਪੌੜੀਆਂ ਦੀ ਗੱਲ ਕਰੀਏ ਤਾਂ ਪੌੜੀ ਸੀਗੀ ਜਿਹੜੀ ਆਪਣੀ, ਇਹ ਆਪਾਂ ਥੱਪ ਕੇ ਚੜਾਈ ਹੋਈ ਸੀ, ਯਾਨੀ ਕਿ ਚਾਰ ਕੁ ਹਜ਼ਾਰ ਰੁਪਏ ਦੇ ਵਿੱਚ ਨਾ ਬਾਈ ਪੌੜੀ ਇਹ ਕੰਪਲੀਟ ਹੋ ਜਾਂਦੀ ਆ। ਦੱਸਾਂਗੇ ਤੁਹਾਨੂੰ, ਕੋਈ ਸਵਾਲ ਕਰ ਸਕਦੇ ਵੀ ਕਿਵੇਂ ਹੋ ਜਾਂਦੀ ਆ। ਤੇ ਜੇ ਬਾਈ ਪੌੜੀ ਤੇ ਹਨਾ ਆਪਾਂ ਗ੍ਰੇਨਾਈਟ ਦੀ ਗੱਲ ਕਰੀਏ ਜਿਹੜਾ ਲੱਗਿਆ ਹੋਇਆ ਹੈਗਾ, ਜੇ ਆਪਾਂ ਸਾਰਾ ਗ੍ਰੇਨਾਈਟ ਲਾਉਂਦੇ ਤਾਂ ਆਪਣਾ ਪੰਜ ਸੱਤ ਹਜ਼ਾਰ ਰੁਪਈਆ ਬਾਈ ਵੱਧ ਲੱਗ ਜਾਣਾ ਸੀਗਾ, ਹੋਰ ਜ਼ਿਆਦਾ ਲੱਗ ਜਾਣਾ ਸੀ। ਹੁਣ ਤੁਸੀਂ ਇਹ ਦੱਸਣਾ ਵੀ ਇਹ ਸੈਟਿੰਗ ਕਿਵੇਂ ਲੱਗੀ। ਜਿਹੜਾ ਇਹਦਾ ਸਾਈਡ ਤੇ ਵਿੱਚ ਅੱਡਾ ਪੈਂਦਾ ਸੀ ਬਾਈ ਹਨਾ, ਜਿਹੜਾ ਖੜਮਾ ਅੱਡਾ ਹੁੰਦਾ, ਉਹ ਆਪਾਂ ਇਹ 'ਤੇ ਟਾਈਲ ਦੇ ਉੱਪਰ ਪੱਥਰ ਲਾ ਕੇ ਬੜਾ ਸੋਹਣਾ ਕੰਬੀਨੇਸ਼ਨ ਬਣ ਜਾਂਦਾ ਇਹਦਾ। ਤੇ ਗ੍ਰਿਲ ਬਾਈ ਤੁਸੀਂ ਦੇਖ ਸਕਦੇ ਹੋ ਨਾ, ਵਧੀਆ ਸੋਹਣੀ ਲੱਗੀ ਹੋਈ ਆ। ਤੇ ਜੇ ਆਪਾਂ ਗ੍ਰਿਲ ਦੇ ਰੇਟ ਦੀ ਕਰੀਏ ਤਾਂ ਬਾਈ ਅਠਾਈ ਕੁ ਹਜ਼ਾਰ ਰੁਪਏ ਦੀ ਆਪਣੀ ਗ੍ਰਿਲ ਲੱਗ ਗਈ ਸੀ। ਇਸ ਕੋਠੀ ਦੇ ਵਿੱਚ ਨਾ ਬਾਈ ਬੜਾ ਮੈਂ ਵੀ ਇੰਨਾ ਦੇਖ ਦੇਖ ਕੇ ਕੰਮ ਕੀਤਾ, ਇੰਨਾ ਦੇਖ ਦੇਖ ਕੇ ਨਾ, ਤੁਸੀਂ ਜਿੰਨਾ ਵੀ ਕਹਿ ਦੋ ਵੀ ਬਹੁਤ ਦੇਖ ਰੇਖ ਦੇ ਇਹਦੇ ਵਿੱਚ ਕੰਮ ਹੋਇਆ ਗਾ। ਜੇ ਆਪਾਂ ਉੱਪਰ ਗੱਲ ਕਰੀਏ ਤਾਂ ਬਾਈ ਇੱਕ ਬਾਈ ਦੇ ਬੈੱਡ, ਇਕੱਲਾ ਮਾਸਟਰ ਬੈਡਰੂਮ ਹੀ ਬਣਿਆ ਹੋਇਆ ਹੈਗਾ, ਬਾਕੀ ਲੋਬੀ ਆ ਗਈ ਸਾਰੀ ਡੂਪਲੈਕਸ ਜਿਹੜੀ ਹੈਗੀ ਹੈ, ਲੋਬੀ ਛੱਤੀ ਹੋਈ ਹੈ। ਤੇ ਬਾਈ ਇੱਕ ਮਾਸਟਰ ਰੂਮ ਬਣਿਆ ਹੋਇਆ ਹੈ ਨਾ। ਕੋਠੀ ਦੀ ਫਲਾ ਬਹੁਤ ਵਧੀਆ ਹੈਗਾ, ਵੱਡਾ ਹੈਗਾ। ਆਹ ਜੰਗਲੇ ਦੀ ਗੱਲ ਕਰੀਏ ਬਾਈ ਨਾ, ਆਪਾਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਸੀਗਾ ਉਸ ਟਾਈਮ ਤੇ ਵੀ ਜੇ ਇਹ ਆਪਾਂ ਜੰਗਲਾ ਹਨਾ ਲਾਉਂਦੇ ਦੂਸਰਾ ਦਾ ਪੰਜ ਚਾਰ ਹਜ਼ਾਰ ਰੁਪਏ ਉਹ ਜੰਗਲੇ 'ਤੇ ਲੱਗ ਜਾਣਾ ਸੀ। ਆਪਾਂ ਸਿੱਧਾ ਰੱਖ ਕੇ ਬਾਈ ਨਾ ਸ਼ੀਸ਼ੇ ਦਾ, ਮੰਨ ਕੇ ਚਲੋ ਵੀ ਸ਼ੀਸ਼ੇ ਨਾਲ ਇਕੱਲੇ ਨਾਲ ਸਰ ਗਿਆ ਤੇ ਸੋਹਣੀ ਐਡਜਸਟਮੈਂਟ ਹੋ ਗਈ ਸੀ ਵਧੀਆ, ਬਹੁਤ ਸੋਹਣੀ ਚੀਜ਼ਾਂ ਬਾਈ, ਮਜ਼ਬੂਤ ਵੀ ਹੈਗੀ ਆ ਇਹ। ਤੇ ਬਾਈ ਨਾ ਗੱਲ ਇਹ ਕਰਦੇ ਹਾਂ ਹੁਣ ਆਪਾਂ ਹਨਾ ਵੀ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਹੋਰ ਬਹੁਤ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਉਹਦੇ ਵਾਸਤੇ ਫੋਲੋ, ਲਾਈਕ, ਕਮੈਂਟ ਜ਼ਰੂਰ ਕਰੋ। ਧੰਨਵਾਦ।